ਦੋ ਸੌ ਪਚਾਨਵੇਂ, ਦੋ ਸੌ ਪਚਾਨਵੇਂ, ਦੋ ਸੌ ਪਚਾਨਵੇਂ, ਦੋ ਸੌ ਪਚਾਨਵੇਂ। ਜਿਹੜੇ ਬਾਜ਼ਾਰ 'ਚ ਵਿਕਦਾ ਛੇ ਸੌ ਪਚਾਨਵੇਂ ਸੂਟ, Bajaj Fashion ਨੇ ਕਰਤਾ ਦੋ ਸੌ ਪਚਾਨਵੇਂ। ਇੱਕ ਹੋਰ ਆਫਰ ਲਾਤੀ ਆ, ਦਸ ਹਜ਼ਾਰ ਦਾ ਆ ਕੇ ਕੱਪੜਾ ਲੈ ਲਓ, ਦਸ ਹਜ਼ਾਰ ਦੇ ਕੱਪੜੇ ਨਾਲ ਟੈਚੀ ਵੀ ਕਰਤਾ ਫ੍ਰੀ।
ਚਾਰ ਦਿਨਾਂ ਦੀ ਭਾਰੀ ਸੇਲ ਲੱਗਣੀ ਹੈ। ਸੂਟ ਦੇਖੋ, ਬਾਜ਼ਾਰ 'ਚ ਜਿਹੜੇ ਛੇ ਛੇ ਸੌ, ਸੱਤ ਸੱਤ ਸੌ ਦੇ, ਦੋ ਸੌ ਪਚਾਨਵੇਂ, ਦੋ ਸੌ ਪਚਾਨਵੇਂ। ਭਾਈ ਸੂਟ ਆ ਗਿਆ ਪਿਓਰ ਚੰਦੇਰੀ ਦਾ, ਬਾਜ਼ਾਰ ਦਾ ਰੇਟ ਜੋ ਮਰਜ਼ੀ ਹੈ, ਸਿਰਫ ਤੇ ਸਿਰਫ ਤਿੰਨ ਸੌ ਤੇ ਪਚਾਨਵੇਂ ਰੁਪਏ।
ਡੰਮੀਆਂ ਤੇ ਲੱਗੇ ਇਹੀ ਸੂਟ ਬਾਜ਼ਾਰ 'ਚ ਜਾ ਕੇ ਪਤਾ ਕਰੋ, ਉਹ ਰੇਟ ਇਹਦਾ ਹੈਗਾ ਅਠਾਰਾਂ ਸੌ ਰੁਪਈਆ।
ਪੂਰਾ ਵਧੀਆ ਪਿਓਰ ਕਰੇਬ ਦਾ, ਨਾਲ ਚਨੂਨ ਦਾ ਦੁਪੱਟਾ, ਨੌ ਸੌ ਤੇ ਪੱਚੀ ਰੁਪਏ ਦੀ ਰੇਂਜ।
ਆ ਜਿਨ੍ਹਾਂ ਨੇ ਵਿਆਹਾਂ ਸ਼ਾਦੀਆਂ ਦਾ ਕੱਪੜਾ ਲੈਣਾ ਬਈ, ਤੁਹਾਡੇ ਲਈ ਬਹੁਤ ਵੱਡੀ ਆਫਰ ਆ। ਆਫਰ ਚਾਰ ਦਿਨਾਂ ਦੀ ਆ, ਚਾਰ ਦਿਨਾਂ ਦੇ ਵਿੱਚ ਆ ਜਾਓ, ਪੰਜਾਹ ਹਜ਼ਾਰ ਦਾ ਕੱਪੜਾ ਸਿਰਫ ਵੀਹ ਹਜ਼ਾਰ ਚ ਲੈ ਕੇ ਜਾਓ। ਫਰੰਟ ਚੈੱਕ ਕਰ ਲਓ, ਘੇਰਾ ਚੈੱਕ ਕਰ ਲਓ, ਬੁਲਬੁਲ ਦੇ ਬੱਚਿਆਂ ਵਰਗੇ ਸੂਟ। ਔਰਗੈਂਜ਼ਾ ਲੈ ਜਾਓ, ਸ਼ਿਮਰ ਲੈ ਜਾਓ, ਸਿਲਕ ਲੈ ਜਾਓ,
ਬਾਜ਼ਾਰ 'ਚ ਜਿਹਦੀ ਕੀਮਤ ਹੈ ਤਿੰਨ ਹਜ਼ਾਰ, ਬੱਤੀ ਸੌ।
ਚੱਕੋ ਬਾਰਾਂ ਸੌ ਪਚਾਨਵੇਂ ਚ। ਚੈੱਕ ਕਰੋ ਚੈੱਕ, ਪਟਾਕੇ ਪੈਂਦੇ ਪਟਾਕੇ ਠੰਡ ਦੇ ਵਿੱਚ ਵੀ।
ਪਾਰਟੀ ਵੀਅਰ ਸੂਟ ਆ ਗਿਆ, ਨਾਲ ਆ ਗਿਆ ਟੌਪ ਦਾ ਦੁਪੱਟਾ।
ਮੈਂ ਕਿਹਾ ਚੰਮ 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 ਕਰਦੇ ਸੂਟ ਦਵਾਂਗੇ। ਕਹਿੰਦੇ ਵੀ ਰੈੱਡ ਸੂਟ ਚਾਹੀਦਾ, ਲਹਿੰਗੇ ਤੋਂ ਭਾਰਾ ਚਾਹੀਦਾ, ਦੁਪੱਟਾ ਕਮਾਲ ਦਾ ਹੋਵੇ, ਪੰਤਾਲੀ ਸੌ ਰੁਪਈਆ ਮੰਗਦਾ ਕੋਈ, ਚਾਰ ਹਜ਼ਾਰ ਮੰਗਦਾ।
ਸੂਟ ਦੇਣੇ ਸਿਰਫ ਤੇ ਸਿਰਫ ਪੱਚੀ ਸੌ ਤੇ ਪਚਾਨਵੇਂ ਰੁਪਏ ਦਾ।
ਆਹ ਦੇਖੋ ਜੀ, ਹੈਵੀ ਸੂਟਾਂ ਦੇ ਵੀ ਸੇਲ ਲੱਗ ਗਈ ਹੈ, ਹੈਵੀ ਸੂਟਾਂ ਦੇ ਦੋ ਸੌ ਪਚਾਨਵੇਂ, ਦੋ ਸੌ ਪਚਾਨਵੇਂ, ਦੋ ਸੌ ਪਚਾਨਵੇਂ, ਦੋ ਸੌ ਪਚਾਨਵੇਂ। ਜਿਹੜੇ ਬਾਜ਼ਾਰ 'ਚ ਵਿਕਦਾ ਛੇ ਸੌ ਪਚਾਨਵੇਂ ਸੂਟ, Bajaj Fashion ਨੇ ਕਰਤਾ ਦੋ ਸੌ ਪਚਾਨਵੇਂ। ਇੱਕ ਹੋਰ ਆਫਰ ਲਾਤੀ ਆ, ਦਸ ਹਜ਼ਾਰ ਦਾ ਆ ਕੇ ਕੱਪੜਾ ਲੈ ਲਓ, ਦਸ ਹਜ਼ਾਰ ਦੇ ਕੱਪੜੇ ਨਾਲ ਟੈਚੀ ਵੀ ਕਰਤਾ ਫ੍ਰੀ। ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਤੁਸੀਂ ਰੀਸੇਲਰ ਆ, ਜਿਨ੍ਹਾਂ ਨੇ ਲੈਣਾ ਵਿਆਹਾਂ ਸ਼ਾਦੀਆਂ ਦੇ ਕੱਪੜਾ, ਬਹੁਤ ਵੱਡੇ ਫਾਇਦੇ ਹੋਣੇ ਆ। ਪੰਜਾਹ ਹਜ਼ਾਰ ਦਾ ਕੱਪੜਾ ਬਾਜ਼ਾਰ 'ਚ ਇੰਨੇ ਹੋ, ਇੱਥੇ ਤੁਹਾਨੂੰ ਦਵਾਂਗੇ ਸਿਰਫ ਵੀਹ ਹਜ਼ਾਰ ਰੁਪਏ ਦੇ ਵਿੱਚ। ਬਾਈ ਜੀ ਕਰਦੇ ਫਾਇਦੇ, ਇੱਕ ਵਾਰੀ ਚੀਕਾਂ ਕਢਾ ਦਿਓ ਸਾਰੇ ਦੀਆਂ।
ਭਾਜੀ ਸਤਾਈ, ਅਠਾਈ, ਉਨੱਤੀ ਤੇ ਤੀਹ, ਚਾਰ ਦਿਨਾਂ ਦੀ ਭਾਰੀ ਸੇਲ ਲੱਗਣੀ ਹੈ। ਸੂਟ ਦੇਖੋ, ਬਾਜ਼ਾਰ 'ਚ ਜਿਹੜੇ ਛੇ ਛੇ ਸੌ, ਸੱਤ ਸੱਤ ਸੌ ਦੇ, ਦੋ ਸੌ ਪਚਾਨਵੇਂ, ਦੋ ਸੌ ਪਚਾਨਵੇਂ। ਆਹ ਚੀਜ਼ ਹੈ ਭਾਜੀ, ਬਾਜ਼ਾਰ 'ਚ ਆਹ ਸੂਟ ਹੈ ਭਾਜੀ ਘੱਟ ਤੋਂ ਘੱਟ ਨੌ ਸੌ ਹਜ਼ਾਰ ਰੁਪਏ ਦਾ। ਸੂਟ ਦੇਣੇ ਜਨਾਬ ਸਿਰਫ ਤੇ ਸਿਰਫ ਤਿੰਨ ਸੌ ਪਚਾਨਵੇਂ ਰੁਪਏ ਦੇ ਵਿੱਚ।
ਆਹ ਦੇਖੋ ਜੀ, ਤਿੰਨ ਸੌ ਪਚਾਨਵੇਂ ਦੇ ਵਿੱਚ ਬੁਟੀਕ ਵਾਲਾ ਹੈਵੀ ਸੂਟ ਦੇ ਰਿਹਾ, ਦੁਪੱਟਾ ਵੀ ਚੈੱਕ ਕਰ ਲਓ, ਤਿੰਨ ਸੌ ਪਚਾਨਵੇਂ ਦੇ ਰਿਹਾ, ਤਿੰਨ ਸੌ ਪਚਾਨਵੇਂ ਦਾ, ਜਿਹੜਾ ਅਸੀਂ ਖੁਦ ਇੱਕ ਇੱਕ ਹਜ਼ਾਰ ਰੁਪਏ ਦਾ ਵੇਚਿਆ।
ਮਹਾਰਾਜ
ਸੇਲ ਲਾਤੀ ਚਾਰ ਦਿਨਾਂ ਦੀ, ਲੈ ਜਾਓ ਤਿੰਨ ਸੌ ਪਚਾਨਵੇਂ, ਤਿੰਨ ਸੌ ਪਚਾਨਵੇਂ, ਤਿੰਨ ਸੌ ਪਚਾਨਵੇਂ।
ਆਹ ਦੇਖੋ ਭਾਜੀ, ਸੂਟ ਆ ਗਿਆ ਪਿਓਰ ਚੰਦੇਰੀ ਦਾ, ਬਾਜ਼ਾਰ ਦਾ ਰੇਟ ਜੋ ਮਰਜ਼ੀ ਹੈ, ਸਿਰਫ ਤੇ ਸਿਰਫ ਤਿੰਨ ਸੌ ਤੇ ਪਚਾਨਵੇਂ ਰੁਪਏ ਦਾ ਸੂਟ। ਦੇਖੋ ਭਾਜੀ
ਦੇਖੋ ਜੀ, ਰੰਗ ਵੀ ਬਹੁਤ ਸੋਹਣੇ ਆ, ਕੱਪੜਾ ਵੀ ਬਹੁਤ ਸੋਹਣਾ, ਦੁਪੱਟੇ ਹੈਵੀ ਨਾਲ ਨਾਲ ਕਰਤੇ ਤਿੰਨ ਸੌ ਪਚਾਨਵੇਂ। ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ ਆ, ਦੁਕਾਨਦਾਰੋ ਆ ਜਾਓ ਛੇਤੀ ਛੇਤੀ, ਵਿਆਹਾਂ ਸ਼ਾਦੀਆਂ ਦੇ ਕੱਪੜਾ ਲੈਣਾ, ਬਾਜ਼ਾਰ 'ਚ ਜਾ ਕੇ ਪਤਾ ਕਰੋ, ਉਹ ਰੇਟ ਇਹਦਾ ਹੈਗਾ ਅਠਾਰਾਂ ਸੌ ਰੁਪਈਆ, ਇਹਦਾ ਰੇਟ ਕਰਤਾ ਸਿਰਫ ਅੱਠ ਸੌ ਪਚਾਨਵੇਂ, ਅੱਠ ਸੌ ਪਚਾਨਵੇਂ ਦੇ ਵਿੱਚ ਲੈ ਜਾਓ ਜੀ ਜਿੰਨੇ ਮਰਜ਼ੀ ਸੂਟ।
ਮਹਾਰਾਜ ਦੋ ਹਜ਼ਾਰ ਰੁਪਏ ਵਾਲਾ ਸੂਟ ਹੈ ਜੀ ਆਹ, ਪੂਰਾ ਵਧੀਆ ਪਿਓਰ ਕਰੇਬ ਦਾ, ਨਾਲ ਚਨੂਨ ਦਾ ਦੁਪੱਟਾ। ਜਨਾਬ ਸੂਟ ਦੇਣਾ ਸਿਰਫ ਤੇ ਸਿਰਫ ਨੌ ਸੌ ਤੇ ਪੱਚੀ ਰੁਪਏ ਦੀ ਰੇਂਜ।
ਆਹ ਲਓ ਜੀ, ਦੋ ਦੋ ਹਜ਼ਾਰ ਵਾਲੇ ਨੌ ਸੌ ਪੱਚੀ ਚ ਕਰਤੇ ਆ। ਰੰਗ ਇਹਦੇ ਵਿੱਚ ਬਹੁਤ ਸਾਰੇ ਮਿਲਣੇ ਆ। ਛੇਤੀ ਆ ਜਾਓ, ਲੇਟ ਨਾ ਹੋਵੋ, ਹੋਰ ਪਾਸੇ ਜਾ ਕੇ ਲੁੱਟਾਂ ਨਾ ਕਰਾਓ। ਡੰਮੀਆਂ ਤੇ ਲੱਗੇ ਇਹੀ ਸੂਟ ਦੋ ਦੋ ਹਜ਼ਾਰ ਦੇ।
ਭਾਜੀ, ਟੈਡੀ ਦਾ ਸੂਟ ਹੈ, ਦੋ ਹਜ਼ਾਰ ਬਾਈ ਸੌ ਰੁਪਏ ਦਾ ਸੂਟ ਹੈ, ਸੂਟ ਦੇਣਾ ਸਿਰਫ ਤੇ ਸਿਰਫ ਸੱਤ ਸੌ ਤੇ ਪਚਾਨਵੇਂ ਰੁਪਏ ਦਾ।
ਦੇਖੋ ਜੀ, ਆਹ ਵੀ ਚੈੱਕ ਕਰ ਲਓ। ਦੇਖੋ ਗਲੇ ਦੇ ਕੰਮ, ਫਰੰਟ ਚੈੱਕ ਕਰ ਲਓ, ਘੇਰਾ ਚੈੱਕ ਕਰ ਲਓ। ਬੁਲਬੁਲ ਦੇ ਬੱਚਿਆਂ ਵਰਗੇ ਸੂਟ ਦੋ ਦੋ ਹਜ਼ਾਰ ਵਾਲੀ ਗੱਲ ਹੈ ਨਹੀਂ। ਕੋਈ ਛੇ ਸੌ, ਕੋਈ ਸੱਤ ਸੌ, ਕੋਈ ਅੱਠ ਸੌ, ਕੋਈ ਸਾਢੇ ਅੱਠ ਸੌ ਦੇ ਵਿੱਚ ਦੇਈ ਜਾਂਦੇ ਆ ਸੂਟ। ਜਿਨ੍ਹਾਂ ਨੇ ਵਿਆਹਾਂ ਸ਼ਾਦੀਆਂ ਦਾ ਕੱਪੜਾ ਲੈਣਾ ਬਈ, ਤੁਹਾਡੇ ਲਈ ਬਹੁਤ ਵੱਡੀ ਆਫਰ ਆ। ਆਫਰ ਚਾਰ ਦਿਨਾਂ ਦੀ ਆ, ਚਾਰ ਦਿਨਾਂ ਦੇ ਵਿੱਚ ਆ ਜਾਓ, ਪੰਜਾਹ ਹਜ਼ਾਰ ਦਾ ਕੱਪੜਾ ਸਿਰਫ ਵੀਹ ਹਜ਼ਾਰ ਚ ਲੈ ਕੇ ਜਾਓ। ਦਸ ਹਜ਼ਾਰ ਦੀ ਸ਼ਾਪਿੰਗ ਕਰਦੇ ਟੈਚੀ ਫ੍ਰੀ ਲਓ, ਵੀਹ ਹਜ਼ਾਰ ਦੀ ਸ਼ਾਪਿੰਗ ਦੋ ਟੈਚੀ ਦਵਾਂਗੇ ਜੀ।
ਭਾਜੀ, ਪਿਓਰ ਸਿਮਰ ਦਾ ਸੂਟ ਆ ਗਿਆ, ਬਾਜ਼ਾਰ 'ਚ ਜਿਹਦੀ ਕੀਮਤ ਹੈ ਤਿੰਨ ਹਜ਼ਾਰ, ਬੱਤੀ ਸੌ, ਮਹਾਰਾਜ ਸੂਟ ਦੇਣਾ ਸਿਰਫ ਤੇ ਸਿਰਫ ਗਿਆਰਾਂ ਸੌ ਤੇ ਪੱਚੀ ਰੁਪਏ ਦਾ।
ਦੇਖੋ ਜੀ, ਸਾਡੇ ਕੋਲ ਔਰਗੈਂਜ਼ਾ ਲੈ ਜਾਓ, ਸ਼ਿਮਰ ਲੈ ਜਾਓ, ਸਿਲਕ ਲੈ ਜਾਓ, ਜੋ ਲੈ ਕੇ ਜਾਣਾ ਲੈ ਜਾਓ। ਇਹਦਾ ਰੇਟ ਪਤਾ ਕਿੰਨਾ ਆ? ਬਸ ਕੌਡੀਆਂ ਦੇ ਭਾਅ ਰੇਟ ਕਰਤਾ ਜੀ, ਕੌਡੀਆਂ ਦੇ ਭਾਅ। ਆਹ ਦੇਖੋ, ਮੌਜਾਂ ਲੱਗ ਗਈਆਂ, ਫਾਇਦੇ ਵੱਡੇ ਕਰ ਰਹੇ ਆ। ਚੱਕੋ ਬਾਰਾਂ ਸੌ ਪਚਾਨਵੇਂ ਚ, ਬਾਰਾਂ ਸੌ ਪਚਾਨਵੇਂ ਚ ਪੱਚੀ ਸੌ ਵਾਲਾ ਸੂਟ ਕਰਤਾ। ਆਹ ਵੀ ਚੀਜ਼ਾਂ ਚੈੱਕ ਕਰ ਲਓ, ਕੋਈ ਸੱਤ ਸੌ, ਕੋਈ ਅੱਠ ਸੌ, ਕੋਈ ਬਾਰਾਂ ਸੌ, ਕੋਈ ਚੌਦਾਂ ਸੌ ਦੇ ਵਿੱਚ। ਛੇਤੀ ਛੇਤੀ ਆ ਜਾਓ, ਫਾਇਦੇ ਵੱਡੇ ਹੋਣੇ ਆ। ਤੁਹਾਨੂੰ ਅਸੀਂ ਲਿਫਾਫੇ ਦੇ ਵਿੱਚ ਪਾ ਕੇ ਕੱਪੜਾ ਨਹੀਂ ਦੇਣਾ। ਦਸ ਹਜ਼ਾਰ ਦੀ ਸ਼ਾਪਿੰਗ ਕਰੋਗੇ, ਦਸ ਹਜ਼ਾਰ ਦੇ ਨਾਲ ਟੈਚੀ ਭਰ ਕੇ ਦੇ ਦਿਆਂਗੇ। ਚੱਕ ਲਓ, ਚੱਕ ਲਓ, ਚੱਕ ਲਓ ਫਾਇਦਾ।
ਮਹਾਰਾਜ, ਸੂਟ ਦੇਖੋ, ਪੂਰਾ ਵਧੀਆ ਪਾਰਟੀ ਵੀਅਰ ਸੂਟ ਆ ਗਿਆ, ਨਾਲ ਆ ਗਿਆ ਟੌਪ ਦਾ ਦੁਪੱਟਾ। ਬਾਜ਼ਾਰ 'ਚ ਤਿੰਨ ਹਜ਼ਾਰ, ਚਾਰ ਹਜ਼ਾਰ, ਸੂਟ ਦੇਣਾ ਸਿਰਫ ਤੇ ਸਿਰਫ ਪੰਦਰਾਂ ਸੌ ਰੁਪਏ ਦਾ।
ਦੇਖੋ ਜੀ, ਬੁਲਬੁਲ ਦੇ ਬੱਚੇ ਆ, ਕੁੜੀਆਂ ਚਿੜੀਆਂ ਲਈ, ਮਿਡਲ ਏਜ ਦੇ ਲਈ, ਬਜ਼ੁਰਗਾਂ ਦੇ ਲਈ। ਆਹ ਦੇਖੋ, ਜਿਹੜੇ ਸ਼ਹਿਰੀ ਕਸਟਮਰ ਆ, ਕਹਿੰਦੇ ਵੀ ਸਾਨੂੰ ਚੰਡੀਗੜ੍ਹ ਜਾਣਾ ਪੈਂਦਾ, ਸਾਨੂੰ ਜਾਣਾ ਪੈਂਦਾ ਆ ਲੁਧਿਆਣੇ, ਸਾਨੂੰ ਜਾਣਾ ਪੈਂਦਾ ਬਠਿੰਡੇ। ਉਹ ਨਹੀਂ ਜਾਣ ਦੀ ਲੋੜ ਕਿਸੇ ਪਾਸੇ, ਆ ਜਾਓ ਸਾਡੇ ਕੋਲ ਆਓ, ਤੁਹਾਨੂੰ ਹਰ ਤਰ੍ਹਾਂ ਦੀਆਂ ਚੀਜ਼ਾਂ, ਹਰ ਤਰ੍ਹਾਂ ਦੇ ਡਿਜ਼ਾਈਨ, ਮੈਂ ਕਿਹਾ ਚੰਮ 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 ਕਰਦੇ ਸੂਟ ਦਵਾਂਗੇ। ਸਾਡੇ ਕੋਲ ਇੱਕ ਸੌ ਪੰਜਾਹ ਰੁਪਏ ਦਾ ਸੂਟ ਸ਼ੁਰੂ ਆ, ਸੱਤ ਸੌ, ਅੱਠ ਸੌ, ਹਜ਼ਾਰ, ਭਾਵੇਂ ਪੰਜ ਪੰਜ ਹਜ਼ਾਰ ਵਾਲੇ ਸੂਟ ਲੈ ਜਾਓ। ਆਹ ਦੇਖੋ, ਪੰਤਾਲੀ ਸੌ ਰੁਪਏ ਮੰਗਦਾ ਕੋਈ, ਚਾਰ ਹਜ਼ਾਰ ਮੰਗਦਾ, ਸਾਡੇ ਕੋਲ ਬਾਈ ਬਾਈ ਸੌ, ਚੌਵੀ ਚੌਵੀ ਸੌ, ਛੱਬੀ ਛੱਬੀ ਸੌ, ਅਠਾਈ ਅਠਾਈ ਸੌ। ਆਹ ਦੇਖੋ, ਚਮਕਾਰੇ ਮਾਰਦੇ ਸੂਟ ਆ, ਚਮਕਾਰੇ ਮਾਰਦੇ। ਜਿਹੜੇ ਡਿਜ਼ਾਈਨ ਤੁਹਾਨੂੰ ਅਸੀਂ ਦੇ ਦੇਣੇ ਆ, ਉਹ ਨਹੀਂ ਮਿਲਣੇ, ਜਿੱਥੇ ਮਰਜ਼ੀ ਚਲ ਜਾਓ ਨਹੀਂ ਮਿਲਣੇ ਜਿਹੜੀਆਂ ਚੀਜ਼ਾਂ ਤੁਹਾਨੂੰ ਅਸੀਂ ਦੇ ਦੇਣੀਆਂ। ਦੇਖੋ, ਚੈੱਕ ਕਰੋ, ਚੈੱਕ, ਪਟਾਕੇ ਪੈਂਦੇ ਪਟਾਕੇ ਠੰਡ ਦੇ ਵਿੱਚ ਵੀ।
ਭਾਜੀ, ਸੂਟ ਦੇਖੋ ਕਿੰਨਾ ਹੈਵੀ ਹੈ ਤੇ ਨਾਲ ਦੁਪੱਟਾ ਇਹਦਾ ਦੇਖੋ ਕਿੰਨਾ ਹੈਵੀ ਹੈ। ਭਾਜੀ, ਬਾਜ਼ਾਰ 'ਚ ਰੇਟ ਹੈ ਘੱਟ ਤੋਂ ਘੱਟ ਇਹਦਾ ਪੰਜ ਹਜ਼ਾਰ, ਛੇ ਹਜ਼ਾਰ, ਸੂਟ ਦੇਣੇ ਸਿਰਫ ਤੇ ਸਿਰਫ ਪੱਚੀ ਸੌ ਤੇ ਪਚਾਨਵੇਂ ਰੁਪਏ ਦਾ।
ਆਹ ਦੇਖੋ ਜੀ, ਹੈਵੀ ਸੂਟਾਂ ਦੇ ਵੀ ਸੇਲ ਲੱਗ ਗਈ ਹੈ। ਹੈਵੀ ਸੂਟਾਂ ਦੇ, ਕੱਲੀ ਦੋ ਸੌ ਪੰਜ ਸੌ ਦੇ ਸੂਟਾਂ ਦੇ ਨਹੀਂ, ਜਿਹੜੇ ਪੰਜ ਪੰਜ ਛੇ ਛੇ ਹਜ਼ਾਰ ਦੇ ਸੂਟ ਆ, ਉਹ ਵੀ ਤਿੱਗਣੇ ਤਿੱਗਣੇ ਰੇਟ ਘੱਟ ਕਰਤੇ ਆ। ਆ ਚੈੱਕ ਕਰੋ, ਗਲੇ ਤੇ ਹੋਇਆ ਕੰਮ ਚੈੱਕ ਕਰ ਲਓ, ਘੇਰਾ ਚੈੱਕ ਕਰ ਲਓ, ਉਹ ਬਾਹਾਂ ਦੇ ਚੈੱਕ ਕਰ ਲਓ, ਆਹ ਸਲਵਾਰ ਦਾ ਕੱਪੜਾ ਦੇਖ ਲਓ, ਦੁਪੱਟੇ ਭਾਰੇ ਦੇ ਰਹੇ ਆ। ਰੇਟ ਬਹੁਤ ਘੱਟ ਕੀਤੇ ਆ ਜੀ, ਰੇਟ ਬਹੁਤ ਘੱਟ ਕੀਤੇ ਆ। ਆ ਜਾਓ, ਲੈ ਜਾਓ, ਜਿਨ੍ਹਾਂ ਨੇ ਲੈਣਾ ਵਿਆਹਾਂ ਸ਼ਾਦੀਆਂ ਦੇ ਕੱਪੜਾ।
ਰੈੱਡ ਸੂਟ ਦੀ ਜਦੋਂ ਗੱਲ ਕਰਦੇ ਹੋ, ਸ਼ਾਨ ਦੀ ਸ਼ਾਨ, ਕਹਿੰਦੇ ਵੀ ਰੈੱਡ ਸੂਟ ਚਾਹੀਦਾ, ਲਹਿੰਗੇ ਤੋਂ ਭਾਰਾ ਚਾਹੀਦਾ, ਦੁਪੱਟਾ ਕਮਾਲ ਦਾ ਹੋਵੇ ਤੇ ਸਾਡੇ ਕੋਲ ਆ ਜਾਓ। ਸਾਡੇ ਜਿੰਨੀ ਕਮਾਲ ਨਾ ਕੱਪੜੇ ਦੇ ਵਿੱਚ ਨਾ ਰੇਟਾਂ ਦੇ ਵਿੱਚ ਕਿਸੇ ਨੇ ਨਹੀਂ ਕਰਨੀ। ਇਦਾਂ ਦੇ ਡਿਜ਼ਾਈਨ ਸਾਡੇ ਕੋਲ ਬੇਸ਼ੁਮਾਰ ਆ। ਛੇਤੀ ਛੇਤੀ ਆ ਜਾਓ, ਆਫਰ ਲੱਗੀ ਚਾਰ ਦਿਨਾਂ ਦੀ। ਬਾਜ਼ਾਰਾਂ 'ਚ ਹੁੰਦੀ ਲੁੱਟ, ਦੁਕਾਨਦਾਰ ਠੱਗਦੇ ਆ, ਮੋਟੇ ਮੋਟੇ ਟੀਕੇ ਲੱਗਦੇ ਆ, ਪਰ ਤੁਹਾਡਾ ਫਾਇਦਾ ਹੋ ਰਿਹਾ ਇੱਥੇ। ਬਾਜ਼ਾਰ ਨਾਲੋਂ ਕੱਪੜਾ ਵੀ ਤਿੱਗਣੇ ਰੇਟ ਦੇ ਨਾਲ ਤੁਹਾਨੂੰ ਅਟੈਚੀ ਫ੍ਰੀ ਦੇ ਦੇਣਾ ਆ। ਆਫਰ ਚਾਰ ਦਿਨਾਂ ਦੀ ਆ। ਆਉਣਾ ਕਿੱਥੇ? Bajaj Fashion House, Maur Mandi ਆ, ਜਿਹੜਾ ਮੇਨ ਰੋਡ ਆ, ਐਡਰੈਸ ਥੱਲੇ ਲਿਖਿਆ ਆ, ਇੱਥੇ ਆ ਜਾਓ। ਨੰਬਰ ਸਕਰੀਨ ਤੇ ਆ, ਜੇ ਕੋਈ ਗੱਲ ਕਰਨੀ ਤੇ ਫੋਨ ਕਰ ਲਿਓ, ਤੁਹਾਡੀ ਸੇਵਾ 'ਚ ਹਾਜ਼ਰ ਆ। ਸਭ ਤੋਂ ਸਸਤਾ, ਸਭ ਤੋਂ ਵੱਡਾ ਸਟੋਰ Bajaj Fashion House, Maur Mandi. Cameraman Om Sandhi ਨਾਲ Hardip Singh Taggar, Saanjh Tv, Maur Mandi.